ਅੱਜ ਰਾਜਪੁਰੇ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਤੇ ਉੱਥੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ Raja Warring ਪਹੁੰਚੇ, ਜਿੱਥੇ ਉਹਨਾਂ ਨੇ ਸੰਬੋਧਨ ਕੀਤਾ ਸਟੇਜ ਤੋਂ ਤੇ ਵਰਕਰਾਂ ਨੂੰ ਕਿਹਾ ਵੀ ਇਕਮੁੱਠ ਹੋ ਕੇ ਚੱਲੋ ਤਾਂ ਜੋ ਆਪਾਂ ਪਾਰਟੀ ਨੂੰ ਮਜ਼ਬੂਤ ਕਰ ਸਕੀਏ ਤੇ ਉਮੀਦਵਾਰ ਨੂੰ ਜਿਤਾ ਸਕੀਏ।
ਟਿਕਟ ਵਾਸਤੇ ਜਦੋਜਹਿਦ ਕਰਨਾ ਹਰ ਬੰਦੇ ਦਾ ਫਰਜ਼ ਹੈ, ਪਰ ਆਮ ਤੌਰ ਤੇ ਕਿਹਾ ਜਾਂਦਾ ਕਿ ਜਦੋਂ ਟਿਕਟ ਮਿਲ ਜਾਵੇ ਤਾਂ ਸਾਰਿਆਂ ਨੂੰ ਪਾਰਟੀ ਪਲੇਟਫਾਰਮ ਤੇ ਇਕੱਠੇ ਹੋ ਕੇ ਨਾਲ ਚੱਲਣਾ ਚਾਹੀਦਾ। ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਉਚੇਚੇ ਤੌਰ ਤੇ ਸਾਬਕਾ ਵਿਧਾਇਕ Hardial Singh Kamboj ਨੂੰ ਮਿਲਣ ਵਾਸਤੇ ਆ ਗਏ ਉਹਨਾਂ ਦੇ ਘਰ। ਟਿਕਟ ਤੋਂ ਪਹਿਲਾਂ ਵਿਰੋਧ ਕਰਨਾ ਸਾਰਿਆਂ ਦਾ ਜਾਂ ਆਪਣੇ ਆਪ ਨੂੰ ਸ਼ੋਅ ਕਰਨਾ ਕਿ ਮੈਨੂੰ ਟਿਕਟ ਦਿਓ, ਸਾਰਿਆਂ ਦਾ ਹੱਕ ਹੈ।
ਹਰਿਆਣੇ ਦੇ ਮੁੱਖ ਮੰਤਰੀ ਪਹੁੰਚੇ ਨੇ ਕਰਨਾਲ ਦੇ ਇੱਕ ਖੇਤ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿਸਾਨਾਂ ਦੇ ਨਾਲ ਤੇ ਭਰੋਸਾ ਵੀ ਦਵਾਇਆ।
ਦੇਖੋ, ਉੱਤਰੀ ਭਾਰਤ ਦੇ ਕਈ ਖੇਤਰਾਂ ਦੇ ਵਿੱਚ ਬੇਮੌਸਮੀ ਬਰਸਾਤ ਨੇ ਕਿਸਾਨਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਕਰਤਾ। ਫਸਲ ਦਾ ਜਾਇਜ਼ਾ ਲਿਆ, ਕਿਉਂਕਿ ਇਸ ਵੇਲੇ ਚੋਣਾਂ ਦਾ ਮੌਸਮ ਹੈ। ਹਰਿਆਣੇ ਵਿੱਚ ਵੀ ਸਾਤੋਂ ਥੋੜਾ ਜਿਹਾ ਪਹਿਲਾਂ ਉਹ ਕਹਿੰਦੇ ਕਿ ਸਾਰਾ ਇੱਕ ਇੱਕ ਕਿਸਮ ਦਾ ਮੁਆਵਜ਼ਾ ਦੇਵਾਂਗੇ। ਪਿਛਲੇ ਹੜ੍ਹਾਂ ਦੌਰਾਨ ਤਬਾਹ ਹੋਈਆਂ ਫਸਲਾਂ ਦਾ ਤੁਸੀਂ ਕਿੰਨਾ ਮੁਆਵਜ਼ਾ ਦਿੱਤਾ, ਉਹਦਾ ਅੰਕੜਾ ਜਾਰੀ ਕਰੋ।
ਸੁਨੀਲ ਜਾਖੜ ਉਹਨਾਂ ਦੇ ਘਰੇ ਪਹੁੰਚੇ ਤੇ ਉਹਨਾਂ ਨੂੰ ਮਨਾਇਆ ਤੇ ਕਿਹਾ ਕਿ ਚੋਣਾਂ ਤੋਂ ਬਾਅਦ ਪਾਰਟੀ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇਵੇਗੀ ਜੀ।
ਇਹ ਹੁਸ਼ਿਆਰਪੁਰ ਤੋਂ ਟਿਕਟ ਮੰਗਦੇ ਸੀ, ਟਿਕਟ ਦੇ ਦਿੱਤੀ ਗਈ ਮੌਜੂਦਾ ਮੈਂਬਰ ਪਾਰਲੀਮੈਂਟ ਤੇ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ, ਤੇ ਸਾਂਪਲਾ ਸਾਹਿਬ ਤੜਿੰਗ ਹੋ ਗਏ।
ਜੋ ਸੰਤੋਖ ਚੌਧਰੀ ਸੀ ਉਹ ਕਾਂਗਰਸ ਦੇ ਵਿੱਚ ਜਿਉਂਦੇ ਸੀ, ਪਰ ਅੱਜ ਉਹਨਾਂ ਦੀ ਧਰਮ ਪਤਨੀ ਆ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਈ ਹੈ ਤੇ ਅੱਜ ਉਹ ਮਰ ਗਏ ਨੇ ਜੀ।
ਤੇ ਚੰਨੀ ਸਾਹਿਬ ਕਹਿੰਦੇ ਕਿ ਅੱਜ ਕਾਂਗਰਸ ਵੱਲੋਂ ਇਹ ਮਰ ਗਏ ਨੇ, ਕਿਉਂਕਿ ਇਸ ਪਰਿਵਾਰ ਨੂੰ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ। ਅੱਜ ਦਲ ਬਦਲੀਆਂ ਸਾਰੀਆਂ ਪਾਰਟੀਆਂ 'ਚ ਬਹੁਤ ਭਾਰੂ ਨੇ, ਇਹ ਦਲ ਬਦਲੂਗਾ ਹੋਰ ਭਾਰੂ ਹੋ ਜਾਣਗੀਆਂ, ਆਮ ਲੋਕ ਕਿੱਧਰ ਨੂੰ ਜਾਣਗੇ? ਇਹਨਾਂ ਨੇ ਤਾਂ ਇਧਰੋਂ ਨਾ ਕੁਰਸੀ ਮਿਲੀ, ਉਧਰੋਂ ਇਹਨਾਂ ਦਾ ਏਜੰਡਾ ਕੁਰਸੀ ਹੈ, ਪਾਰਟੀ ਦੀ ਮਜ਼ਬੂਤੀ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਸੋ ਸਭ ਤੋਂ ਪਹਿਲੇ ਖਬਰ ਲਵਾਂਗੇ ਢਿੱਲੋਂ ਸਾਹਿਬ, ਜਿੱਥੇ ਕਾਂਗਰਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਨੂੰ ਲੈ ਕੇ ਕਾਫੀ ਬਵਾਲ ਦੇਖਣ ਨੂੰ ਮਿਲ ਰਿਹਾ ਸੀ ਕਾਂਗਰਸ ਦੇ ਲੀਡਰਾਂ ਦੇ ਵਿੱਚ, ਤੇ ਅੱਜ ਰਾਜਪੁਰੇ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਤੇ ਉੱਥੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ Raja Warring ਪਹੁੰਚੇ, ਜਿੱਥੇ ਉਹਨਾਂ ਨੇ ਸੰਬੋਧਨ ਕੀਤਾ ਸਟੇਜ ਤੋਂ ਤੇ ਵਰਕਰਾਂ ਨੂੰ ਕਿਹਾ ਵੀ ਇਕਮੁੱਠ ਹੋ ਕੇ ਚੱਲੋ ਤਾਂ ਜੋ ਆਪਾਂ ਪਾਰਟੀ ਨੂੰ ਮਜ਼ਬੂਤ ਕਰ ਸਕੀਏ ਤੇ ਉਮੀਦਵਾਰ ਨੂੰ ਜਿਤਾ ਸਕੀਏ ਜੀ।
ਦੇਖੋ, ਪਤਾ ਕਿ ਕੁਝ ਆਗੂ ਡਾਕਟਰ ਧਰਮਵੀਰ ਗਾਂਧੀ ਦੇ ਟਿਕਟ ਐਲਾਨਣ ਦੇ ਉੱਤੇ ਨਾਰਾਜ਼ ਸੀ, ਕਿਉਂਕਿ ਟਿਕਟ ਐਲਾਨਣ ਤੋਂ ਪਹਿਲਾਂ ਟਿਕਟ ਵਾਸਤੇ ਜਦੋਜਹਿਦ ਕਰਨਾ ਹਰ ਬੰਦੇ ਦਾ ਫਰਜ਼ ਹੈ, ਪਰ ਆਮ ਤੌਰ ਤੇ ਕਿਹਾ ਜਾਂਦਾ ਕਿ ਜਦੋਂ ਟਿਕਟ ਮਿਲ ਜਾਵੇ ਤਾਂ ਸਾਰਿਆਂ ਨੂੰ ਪਾਰਟੀ ਪਲੇਟਫਾਰਮ ਤੇ ਇਕੱਠੇ ਹੋ ਕੇ ਨਾਲ ਚੱਲਣਾ ਚਾਹੀਦਾ। ਇਸ ਸੰਬੰਧ ਦੇ ਵਿੱਚ ਕੁਝ ਆਗੂਆਂ ਨੇ ਮੀਟਿੰਗ ਕੀਤੀ ਤੇ ਅੱਜ ਦਾ ਇਕੱਠ ਰੱਖ ਲਿਆ। ਦੋ ਤਿੰਨ ਦਿਨ ਪਹਿਲਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਉਚੇਚੇ ਤੌਰ ਤੇ ਸਾਬਕਾ ਵਿਧਾਇਕ Hardial Singh Kamboj ਨੂੰ ਮਿਲਣ ਵਾਸਤੇ ਆ ਗਏ ਉਹਨਾਂ ਦੇ ਘਰ। ਉੱਥੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਮੀਟਿੰਗ ਸੱਦੀ ਵੀ ਹੈ ਤੇ ਮੀਟਿੰਗ ਕਰਨੀ ਹੈ। ਤਾਂ Raja Warring ਨੇ ਕਹਿਤਾ ਵੀ ਚਲੋ ਮੈਂ ਵੀ ਆਵਾਂਗਾ। ਉੱਥੇ ਉਹ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੂੰ ਵੀ ਨਾਲ ਲੈ ਗਏ। ਸਾਰਿਆਂ ਨੂੰ ਪਤਾ ਕਿ ਡਾਕਟਰ ਗਾਂਧੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕੁਝ ਨੌਜਵਾਨਾਂ ਨੇ ਕਾਫੀ ਨਾਅਰੇਬਾਜ਼ੀ ਦੇ ਵਿੱਚ ਕੀਤਾ। ਅਮਰਿੰਦਰ ਸਿੰਘ Raja Warring ਨੇ ਬੋਲਦਿਆਂ ਆਖਿਆ ਕਿ ਭਾਈ ਪਾਰਟੀ ਦਾ ਹੁਕਮ ਹੈ, ਟਿਕਟ ਕਾਂਗਰਸ ਪਾਰਟੀ ਨੇ ਦਿੱਤੀ ਹੈ। ਇਹ ਵੀ ਚਰਚਾ ਹੈ ਕਿ ਪਿਛਲੇ ਦਿਨੀ ਰਾਹੁਲ ਗਾਂਧੀ ਦੇ ਨਾਲ ਵੀ ਇਹਨਾਂ ਦੀ ਗੱਲਬਾਤ ਕਰਾਈ ਗਈ ਔਰ ਡਾਕਟਰ ਧਰਮਵੀਰ ਗਾਂਧੀ ਦੋ ਹਜ਼ਾਰ ਚੌਦਾਂ ਵਿੱਚ ਵੀ ਮੈਂਬਰ ਪਾਰਲੀਮੈਂਟ ਬਣੇ ਸੀ। ਡਾਕਟਰ ਸਾਹਿਬ ਦੇ ਕੁਝ ਕੀਤੇ ਹੋਏ ਕੰਮ ਪਟਿਆਲਵੀਆਂ ਨੂੰ ਯਾਦ ਨੇ।
ਇੱਥੇ ਬਹੁਤ ਬਿਰਲੇ ਲੋਕ ਹੈ ਜਿਹੜੇ ਜਦੋਜਹਿਦ ਕਰਦੇ ਨੇ ਆਪਣੇ ਸੂਬੇ ਲਈ, ਆਪਣੇ ਇਲਾਕੇ ਲਈ, ਤੇ ਬਹੁਤ ਸਾਰੇ ਵਪਾਰੀ ਕਿਸਮ ਦੇ ਲੋਕ, ਉਹਨਾਂ ਨੂੰ ਵਪਾਰ ਪਹਿਲਾਂ, ਰਾਜ ਢੱਠੇ ਖੂਹ 'ਚ ਪਵੇ। dr dharmvir gandhi ਨੇ ਕਾਫੀ ਜਦੋਜਹਿਦ ਕੀਤੀ, ਕਿਉਂਕਿ ਮੈਂਬਰ ਪਾਰਲੀਮੈਂਟ ਸਨ, ਅਸੀਂ ਗੱਲਬਾਤ ਕਰਦੇ ਰਹਿੰਦੇ ਸਾਂ। ਉਹ ਲੰਬੇ ਸਮੇਂ ਤੋਂ ਜਦੋਜਹਿਦ ਵਿੱਚ ਨੇ ਕਿ ਰਾਜਪੁਰੇ ਤੋਂ ਮੋਹਾਲੀ ਤੱਕ ਰੇਲ ਲਿੰਕ ਜੋੜ ਦਿੱਤਾ ਜਾਵੇ ਤੇ ਫਿਰ ਰਾਜਸਥਾਨ ਤੋਂ ਲੈ ਕੇ ਵਾਇਆ ਬਠਿੰਡਾ, ਬਰਨਾਲਾ, ਧੂਰੀ, ਪਟਿਆਲਾ, ਰਾਜਪੁਰਾ, ਬਨੂੜ ਦੇ ਰਸਤਿਓਂ ਮੋਹਾਲੀ ਭਾਵ ਚੰਡੀਗੜ੍ਹ ਨਾਲ ਸਿੱਧਾ ਲਿੰਕ ਬਣੇ। ਇਹ ਚੀਜ਼ ਦਾ ਉਹਨਾਂ ਨੇ ਜਦੋਜਹਿਦ ਕੀਤਾ ਸੀ। ਸੋ ਇਹ ਮੈਂਬਰ ਪਾਰਲੀਮੈਂਟ ਦਾ ਕੰਮ ਹੁੰਦਾ ਹੈ। Doctor Dharamvir Gandhi Congress high command ਦੀ ਚੁਆਇਸ ਹੈ। ਮੈਨੂੰ ਪਤਾ ਉਹਨਾਂ ਨੂੰ ਮਨਾਉਣ ਵਾਸਤੇ ਬਹੁਤ ਸਾਰੇ ਕੌਮੀ ਪੱਧਰ ਦੇ ਆਗੂ ਆਉਂਦੇ ਰਹੇ, ਪਰ ਕਿਸੇ ਦਾ ਵਿਚਾਰ ਆਪੋ ਆਪਣਾ ਹੋ ਸਕਦਾ ਹੈ। ਕਈਆਂ ਨੂੰ ਇਸ ਗੱਲ ਤੇ ਠੇਸ ਲੱਗੀ ਆ ਕਿ ਇੱਥੇ ਤਾਂ ਜੀ Hardial Singh ਹੋਰਾਂ ਨੂੰ ਟਿਕਟ ਦੇਣੀ ਚਾਹੀਦੀ ਸੀ ਜਾਂ ਕਿਸੇ ਹੋਰ ਨੂੰ, ਪਰ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਆਗੂ ਪਾਰਟੀਆਂ ਤੋਂ ਉੱਤੇ ਹੋ ਗਏ। ਜਿਨ੍ਹਾਂ ਨੂੰ ਚਾਰ ਚਾਰ ਵਾਰੀ ਮੈਂ ਐਮਪੀ ਬਣਾਇਆ, ਦੋ ਦੋ ਵਾਰ ਐਮਪੀ ਬਣਾਇਆ, ਦੋ ਦੋ ਵਾਰ ਮੁੱਖ ਮੰਤਰੀ ਬਣਾਇਆ, ਤੇ ਹੋਰ ਪਾਰਟੀ ਉਹਨਾਂ ਨੂੰ ਉਹ ਛੱਡ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਿਹਾ, ਦੂਜੇ ਵਾਲੇ ਦੂਜੇ 'ਚ ਜਾ ਰਿਹਾ, ਉਹ ਹੋਰ 'ਚ ਜਾ ਰਹੇ ਨੇ। ਸੋ ਪਤਾ ਲੱਗਿਆ ਕਿ ਆਲ ਇੰਡੀਆ ਪੱਧਰ ਦੇ ਉੱਤੇ ਜਿਹੜਾ ਇੰਡੀਆ ਗੱਠਜੋੜ ਬਣਿਆ, ਹਾਲਾਂਕਿ ਪੰਜਾਬ ਦੇ ਵਿੱਚ ਨਹੀਂ ਬਣਿਆ, ਉਹਨਾਂ ਦਾ ਮੁੱਖ ਮਕਸਦ ਹੈ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਹੈ, ਤੇ ਜੇ ਫਿਰ ਇਹ ਲੋਕ ਇਸ ਤਰ੍ਹਾਂ ਦੇ ਕੰਮ ਕਰਨਗੇ, ਭਾਰਤੀ ਜਨਤਾ ਪਾਰਟੀ ਹਰਾਈ ਕਿਵੇਂ ਜਾਊਗੀ? ਲੋਕਾਂ 'ਚ ਇਹ ਚਰਚਾ ਕਿ ਇਹ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਬੀਬੀ ਪ੍ਰਨੀਤ ਕੌਰ, ਜਿਹੜੀ ਕਿ ਇਹਨਾਂ ਦੇ ਨੇੜਲੇ ਰਹੇ ਨੇ, ਉਹਨਾਂ ਦੇ ਕਿਤੇ ਉਹਨਾਂ ਦੀ ਮਦਦ ਤਾਂ ਨਹੀਂ ਕਰ ਰਹੇ, ਇਹ ਚਰਚਾ। ਸੋ ਅਮਰਿੰਦਰ ਸਿੰਘ Raja Warring ਸਾਰਿਆਂ ਨੂੰ ਕਹਿ ਗਏ ਨੇ, ਇਹਨਾਂ ਨੇ ਮੀਟਿੰਗ ਵੀ ਕਰ ਲਈ ਹੈ। ਗੁੱਸਾ ਗਿੱਲਾ ਹੁਣ ਇਹ ਕਿੰਨਾ ਡਾਕਟਰ ਗਾਂਧੀ ਦੇ ਹੱਕ 'ਚ ਖੜਦੇ ਆ ਜਾਂ ਉਹਨਾਂ ਦਾ ਵਿਰੋਧ ਹੀ ਕਰਦੇ ਰਹਿਣਗੇ, ਇਹ ਸਮਾਂ ਦੱਸੇਗਾ। ਸੋ ਪਾਟਿਆ ਹੋਇਆ ਘੜ ਕਦੇ ਕੋਈ ਚੰਗਾ ਨਤੀਜਾ ਨਹੀਂ ਕੱਢਦਾ। ਰੋਂਦੇ ਜਿਹੜੇ ਘੋੜੀਆਂ ਤੇ ਚੜ੍ਹਦੇ ਆ ਉਹ ਡੋਲੇ ਨਹੀਂ ਵਿਆਹੁੰਦੇ ਹੁੰਦੇ।
ਸੋ ਅਜੇ ਬਹੁਤ ਉਤਾਰ ਚੜ੍ਹਾਅ ਆਉਣਾ ਹੈ। ਟਿਕਟ ਤੋਂ ਪਹਿਲਾਂ ਵਿਰੋਧ ਕਰਨਾ ਸਾਰਿਆਂ ਦਾ ਜਾਂ ਆਪਣੇ ਆਪ ਨੂੰ ਸ਼ੋਅ ਕਰਨਾ ਕਿ ਮੈਨੂੰ ਟਿਕਟ ਦਿਓ, ਸਾਰਿਆਂ ਦਾ ਹੱਕ ਹੈ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਕਿਸਾਨਾਂ ਨੂੰ ਲੈ ਕੇ, ਜਿੱਥੇ ਕਿਸਾਨਾਂ ਦੀਆਂ ਫਸਲਾਂ ਮੀਂਹ ਦੇ ਕਾਰਨ ਖਰਾਬ ਹੋ ਗਈਆਂ ਨੇ, ਉੱਥੋਂ ਹੀ ਹਰਿਆਣੇ ਦੇ ਮੁੱਖ ਮੰਤਰੀ ਪਹੁੰਚੇ ਨੇ ਕਰਨਾਲ ਦੇ ਇੱਕ ਖੇਤ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿਸਾਨਾਂ ਦੇ ਨਾਲ ਤੇ ਭਰੋਸਾ ਵੀ ਦਵਾਇਆ ਢਿੱਲੋਂ ਸਾਹਿਬ ਉਹਨਾਂ ਵੱਲੋਂ।
ਦੇਖੋ, ਉੱਤਰੀ ਭਾਰਤ ਦੇ ਕਈ ਖੇਤਰਾਂ ਦੇ ਵਿੱਚ ਬੇਮੌਸਮੀ ਬਰਸਾਤ ਨੇ ਕਿਸਾਨਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਕਰਤਾ। ਅਸੀਂ ਅਕਸਰ ਕਹਿੰਦੇ ਹਾਂ, ਖੇਤੀ ਖਸਮਾਂ ਸੇਤੀ। ਇਸ ਵੇਲੇ ਜਦੋਂ ਫਸਲ ਪੱਕ ਚੁੱਕੀ ਹੈ ਤੇ ਮੰਡੀਆਂ ਵਿੱਚ ਆ ਰਹੀ ਹੈ, ਉਦੋਂ ਫਿਰ ਇੱਥੇ ਬਰਸਾਤ ਨੇ ਕਿਸਾਨਾਂ ਨੂੰ, ਕਿਸਾਨ ਤਾਂ ਪਹਿਲਾਂ ਹੀ ਮਾਰੇ ਵੇ ਨੇ, ਉਹਨਾਂ ਦਾ ਨੁਕਸਾਨ ਕਰਤਾ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਕਰਨਾਲ ਦੇ ਇੰਦਰੀ ਇਲਾਕੇ ਵਿੱਚ ਗਏ, ਜਿੱਥੇ ਉਹਨਾਂ ਨੇ ਫਸਲ ਦਾ ਜਾਇਜ਼ਾ ਲਿਆ, ਕਿਉਂਕਿ ਇਸ ਵੇਲੇ ਚੋਣਾਂ ਦਾ ਮੌਸਮ ਹੈ। ਹਰਿਆਣੇ ਵਿੱਚ ਵੀ ਸਾਤੋਂ ਥੋੜ੍ਹਾ ਜਿਹਾ ਪਹਿਲਾਂ ਉਹ ਕਹਿੰਦੇ ਕਿ ਸਾਰਾ ਇੱਕ ਇੱਕ ਕਿਸਮ ਦਾ ਮੁਆਵਜ਼ਾ ਦੇਵਾਂਗੇ, ਸਪੈਸ਼ਲ ਗਿਰਦਾਵਰੀ ਕਰਾਈ ਜਾਊਗੀ। ਉਹ ਕਹਿੰਦੇ ਕਿ ਸਾਡੇ ਨਾਲ ਹਰਿਆਣੇ ਦਾ ਕਿਸਾਨ, ਸਰਕਾਰ ਉਹਨਾਂ ਦੇ ਨਾਲ ਖੜੀ ਹੈ। ਇਸ ਮੌਕੇ ਉਹਨਾਂ ਦੇ ਨਾਲ ਇੰਦਰਾ ਦੇ ਵਿਧਾਇਕ ਰਾਮ ਕੁਮਾਰ ਕਸ਼ਯਪ, ਜ਼ਿਲ੍ਹਾ ਪ੍ਰਧਾਨ ਜੋਗਿੰਦਰ ਰਾਣਾ, ਮੰਡਲ ਪ੍ਰਧਾਨ ਅਮਨਦੀਪ ਸਿੰਘ ਵਿਰਕ, ਮੇਹਰ ਸਿੰਘ ਕਮਾਲਪੁਰਾ, ਧਰਮਪਾਲ ਛਾਂਡਿਆਲਾ, ਰਘੁਵੀਰ ਬਟਨ ਵੀ ਨਾਲ ਸਨ। ਇਹ ਤਾਂ ਭਰੋਸਾ ਉਹਨਾਂ ਨੇ ਦਿੱਤਾ। ਦੂਜੇ ਪਾਸੇ ਸਾਡੇ ਵੀ ਹੋਈ ਹੈ। ਕੱਲ ਪੰਜਾਬ ਦਾ ਮੁੱਖ ਮੰਤਰੀ ਫਤਿਹਗੜ੍ਹ ਸਾਹਿਬ ਵਿਖੇ ਇੱਕ ਰੋਡ ਸ਼ੋਅ ਆਪਣੇ ਉਮੀਦਵਾਰ ਜਿਹੜਾ ਉਧਾਰਾ ਲਿਆਂਦਾ ਹੈ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਰੈਲੀ ਤੇ ਰੋਡ ਸ਼ੋਅ ਕਰਨ ਆਏ। ਉਹਨਾਂ ਨੇ ਬਾਅਦ ਦੇ ਵਿੱਚ ਰਾਜਪੁਰਾ ਆਉਣਾ ਸੀ, ਉੱਥੇ ਕਹਿੰਦੇ ਆ ਕਿ ਉਹਨਾਂ ਇਕੱਠ ਨਹੀਂ ਸੀ। ਪ੍ਰਬੰਧਕ ਕਹਿੰਦੇ ਆ ਕਿ ਜੀ ਬਰਸਾਤ ਨੇ ਸਾਰਾ ਕੰਮ ਖਰਾਬ ਕਰਤਾ। ਚਲੋ ਦੋਹੇ ਪੱਖ ਨੇ। ਤਾਂ ਮੁੱਖ ਮੰਤਰੀ ਨੇ ਕਿਤੇ ਕਹਿਤਾ ਇੱਕ ਇੱਕ ਦਾਣੇ ਦਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਇਹ ਕਹਿ ਕੇ ਤਾਂ ਮੁੱਖ ਮੰਤਰੀ ਚਲੇ ਗਏ। ਭਾਰਤੀ ਕਿਸਾਨ ਯੂਨੀਅਨ ਦੇ ਆਗੂ, ਸੰਯੁਕਤ ਕਿਸਾਨ ਮੋਰਚੇ ਦੇ ਬਲਵੀਰ ਸਿੰਘ ਰਾਜੇਵਾਲ, ਉਹ ਕਹਿੰਦੇ ਅਸਲ ਦੇ ਵਿੱਚ ਇਹ ਅਜਿਹਾ ਮੁੱਖ ਮੰਤਰੀ ਹੈ ਜਿਹੜਾ ਜੁਮਲੇਬਾਜ਼ ਹੈ। ਇਹ ਵੀ ਚੋਣਾਂ ਦੇ ਵਿੱਚ ਇੱਕ ਹੋਰ ਜੁਮਲਾ ਛੱਡਤਾ। ਉਹ ਮੁੱਖ ਮੰਤਰੀ ਜਿਹੜਾ ਇਹ ਕਹਿੰਦਾ ਹੁੰਦਾ ਸੀ ਮੈਂ ਤਾਂ ਗਦਾਵਰੀ ਤੋਂ ਪਹਿਲਾਂ ਹੀ ਪੈਸੇ ਦੇ ਦੂੰ। ਉਹ ਭਾਈ ਗਦਾਵਰੀ ਤੋਂ ਬਗੈਰ ਕਿਵੇਂ ਦੇ ਦਿਓਗੇ? ਕਿਵੇਂ ਪਤਾ ਲੱਗੂ ਕਿ ਫਸਲ ਖਰਾਬ ਹੋਈ ਹੈ ਜਾਂ ਨਹੀਂ? ਤੇ ਜਿਹੜਾ ਇਹ ਕਹਿੰਦੇ ਸੀ ਪਿੱਛੇ ਹੜ੍ਹਾਂ ਦੇ ਵਿੱਚ ਮੈਂ ਮੁਰਗੀਆਂ ਦਾ, ਗਾਈਆਂ ਦਾ ਮੁਆਵਜ਼ਾ ਦੇ ਦੂੰ, ਰਾਜੇਪਾਲ ਸਾਹਿਬ ਨੇ ਸਵਾਲ ਕੀਤਾ ਕਿ ਸ਼੍ਰੀਮਾਨ ਜੀ ਗਿਣਾਓ, ਪਿਛਲੇ ਹੜ੍ਹਾਂ ਦੌਰਾਨ ਤਬਾਹ ਹੋਈਆਂ ਫਸਲਾਂ ਦਾ ਤੁਸੀਂ ਕਿੰਨਾ ਮੁਆਵਜ਼ਾ ਦਿੱਤਾ, ਉਹਦਾ ਅੰਕੜਾ ਜਾਰੀ ਕਰੋ। ਤੁਸੀਂ ਕਿਹਾ ਸੀ ਮੈਂ ਮੁਰਗੀਆਂ ਦਾ ਦੇਵਾਂਗਾ, ਕਿੰਨੀਆਂ ਮੁਰਗੀਆਂ ਦਾ ਮੁਆਵਜ਼ਾ ਦਿੱਤਾ, ਤਸਵੀਰ ਜਾਰੀ ਕਰੋ। ਸੋ ਇੱਕ ਪਾਸੇ ਹਰਿਆਣੇ ਦੇ ਮੁੱਖ ਮੰਤਰੀ ਨੇ ਗਏ, ਸਾਡੇ ਮੁੱਖ ਮੰਤਰੀ ਦੇ ਕਿਉਂਕਿ ਪਿਛਲਾ ਸੰਤੁਸ਼ਟ ਕਿਸਾਨਾਂ ਨੂੰ ਨਹੀਂ ਕਰ ਸਕੇ, ਜਿਸ ਕਰਕੇ ਮੁੱਖ ਮੰਤਰੀ ਦੀ ਇਹ ਗੱਲ ਦਾ ਕਿਸਾਨ ਜਿਹੜੇ ਹੈਗੇ ਆ ਉਹ ਕੱਲ੍ਹ ਵਾਲੀ ਗੱਲ ਨੂੰ ਕਿਸਾਨ ਆਗੂ ਜੁਮਲੇ ਦੇ ਨਾਲ ਮਿਲਾ ਕੇ ਦੇਖ ਰਹੇ ਨੇ।
ਦੂਜੇ ਪਾਸੇ ਬੀਜੇਪੀ ਦੇ ਲੀਡਰ ਨੇ ਜੀ ਵਿਜੇ ਕੁਮਾਰ ਸਾਂਪਲਾ ਨਾਰਾਜ਼ ਹੋ ਗਏ ਸੀ ਟਿਕਟ ਨਾ ਮਿਲਣ ਕਰਕੇ, ਜਿਹਦੇ ਚੱਲਦੇ ਅੱਜ ਸੁਨੀਲ ਜਾਖੜ ਉਹਨਾਂ ਦੇ ਘਰੇ ਪਹੁੰਚੇ ਤੇ ਉਹਨਾਂ ਨੂੰ ਮਨਾਇਆ ਤੇ ਕਿਹਾ ਕਿ ਚੋਣਾਂ ਤੋਂ ਬਾਅਦ ਪਾਰਟੀ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇਵੇਗੀ ਜੀ।
ਦੇਖੋ, ਪਹਿਲਾਂ ਕਿਹੜਾ ਛੋਟੀ ਜ਼ਿੰਮੇਵਾਰੀ ਸੀ? ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਇਹ ਆਗੂ ਪਾਰਟੀਆਂ ਤੋਂ ਵੱਡੇ ਬਣ ਗਏ, ਇਹ ਆਪਣੇ ਆਪ ਨੂੰ ਬਹੁਤ ਵੱਡਾ ਸਮਝਣ ਲੱਗ ਗਏ। ਇਹਨਾਂ ਨੂੰ ਕੇਂਦਰ ਦੇ ਵਿੱਚ ਵਜ਼ੀਰ ਬਣਾਇਆ, ਜੇ ਕਾਂਗਰਸੀਆਂ ਨੇ ਕਾਂਗਰਸੀਆਂ ਨੂੰ ਅਹੁਦੇ ਦਿੱਤੇ, ਕੋਈ ਪਾਰਟੀ ਇਹੋ ਜਿਹੀ ਨਹੀਂ ਜਿਨ੍ਹਾਂ ਨੇ ਆਪਣੇ ਆਗੂਆਂ ਨੂੰ, ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਨੂੰ ਅਹੁਦੇ ਬਖਸ਼ੇ ਨੇ। ਇਹਨਾਂ ਨੂੰ ਕੇਂਦਰ ਦੇ ਵਿੱਚ ਵਜ਼ੀਰ ਬਣਾਇਆ ਤੇ ਇਹਨਾਂ ਨੂੰ ਅਨੁਸੂਚਿਤ ਜਾਤੀ ਕਮਿਸ਼ਨ ਦਾ ਚੇਅਰਮੈਨ ਵੀ ਲਾਇਆ। ਇਹ ਹੁਸ਼ਿਆਰਪੁਰ ਤੋਂ ਟਿਕਟ ਮੰਗਦੇ ਸੀ, ਟਿਕਟ ਦੇ ਦਿੱਤੀ ਗਈ ਮੌਜੂਦਾ ਮੈਂਬਰ ਪਾਰਲੀਮੈਂਟ ਤੇ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ, ਤੇ ਸਾਂਪਲਾ ਸਾਹਿਬ ਤੜਿੰਗ ਹੋ ਗਏ। ਪਤਾ ਚੱਲਦਾ ਸੀ ਪਿੱਛੇ ਜੇ ਕਿ ਅਕਾਲੀ ਦਲ 'ਚ ਜਾ ਰਹੇ ਨੇ, ਬੜਾ ਰੌਲਾ ਪਿਆ। ਹੁਣ ਪਤਾ ਇਹ ਲੱਗਿਆ ਕਿ ਇਹਨਾਂ ਦੀ ਪਾਰਟੀ ਪ੍ਰਧਾਨ ਜੇਪੀ ਨੱਡਾ ਨਾਲ ਗੱਲਬਾਤ ਹੋਈ ਹੈ। ਸੁਨੀਲ ਕੁਮਾਰ ਜਾਖੜ ਨੂੰ ਉਚੇਚੇ ਤੌਰ ਤੇ ਭੇਜਿਆ ਗਿਆ।
ਕਿ ਭਾਜੀ ਤੁਸੀਂ ਜਾਓ, ਇਹਨਾਂ ਨਾਲ ਗੱਲ ਕਰੋ। ਸੁਨੀਲ ਜਾਖੜ ਇਹਨਾਂ ਦੇ ਘਰ ਆਏ, ਇਹਨਾਂ ਨੂੰ ਸਮਝਾ ਬੁਝਾ ਗਏ, ਨਾਲ ਕਹਿ ਗਏ ਕਿ ਚੋਣਾਂ ਜਾਬਤਾ ਲੱਗਿਆ ਵਾ, ਚਾਰ ਤਰੀਕ ਖਤਮ ਹੋਣ ਦਿਓ, ਤੁਹਾਨੂੰ ਪਾਰਟੀ ਦੇ ਵਿੱਚ ਕੋਈ ਵੱਡਾ ਅਹੁਦਾ ਦੇਵਾਂਗੇ। ਜੇ ਪਾਰਟੀ ਸੱਤਾ 'ਚ ਆ ਗਈ ਤਾਂ ਗੱਲ ਹੋਰ ਹੁੰਦੀ ਹੈ। ਇਹਦੇ ਨਾਲ ਉਹ ਕਹਿੰਦੇ ਕਿ ਤੁਸੀਂ ਪਾਰਟੀ ਉਮੀਦਵਾਰ ਲਈ ਪ੍ਰਚਾਰ ਕਰੋ। ਕਿਹਾ ਜਾ ਰਿਹਾ ਹੈ ਕਿ ਹਾਲ ਦੀ ਘੜੀ ਵਿਜੇ ਸਾਂਪਲਾ ਹੋਰਾਂ ਦਾ ਜਿਹੜਾ ਵਿਰੋਧ ਹੈ ਉਹਨੂੰ ਸੁਨੀਲ ਜਾਖੜ ਨੇ ਆ ਕੇ ਸ਼ਾਂਤ ਕਰਨ ਦਾ ਯਤਨ ਕੀਤਾ।
ਸੋ ਦੂਜੇ ਪਾਸੇ ਸੰਤੋਖ ਚੌਧਰੀ ਦਾ ਪਰਿਵਾਰ ਆ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਕਿਹਾ ਗਿਆ ਕਿ ਜੋ ਸੰਤੋਖ ਚੌਧਰੀ ਸੀ ਉਹ ਕਾਂਗਰਸ ਦੇ ਵਿੱਚ ਜਿਉਂਦੇ ਸੀ, ਪਰ ਅੱਜ ਉਹਨਾਂ ਦੀ ਧਰਮ ਪਤਨੀ ਆ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਈ ਹੈ ਤੇ ਅੱਜ ਉਹ ਮਰ ਗਏ ਨੇ ਜੀ।
ਚਰਨਜੀਤ ਸਿੰਘ ਚੰਨੀ ਬੜਾ ਸਿੱਧਾ ਬੋਲਦੇ ਨੇ, ਇਹ ਗੱਲ ਇੱਥੇ ਵੀ ਲਾਗੂ ਹੁੰਦੀ ਹੈ, ਮੈਂ ਪਹਿਲਾਂ ਕਹਿ ਕੇ ਹਟਿਆ। ਚੌਧਰੀ ਸੰਤੋਖ ਸਿੰਘ ਦੋ ਵਾਰਿਆਂ ਦੇ ਮੈਂਬਰ ਪਾਰਲੀਮੈਂਟ, ਇਹਨਾਂ ਦੇ ਇੱਕ ਭਰਾ ਸੀ ਚੌਧਰੀ ਜਗਜੀਤ ਸਿੰਘ, ਉਹ ਵੀ ਵਜ਼ੀਰ, ਤੇ ਚੌਧਰੀ ਸਾਹਿਬ ਇਹ ਸੰਤੋਖ ਸਿੰਘ ਵੀ ਵਜ਼ੀਰ। ਇਹਨਾਂ ਦੇ ਪਿਤਾ ਸੀ ਮਾਸਟਰ ਗੁਰਵੰਤਾ ਸਿੰਘ। ਇਹਨਾਂ ਦਾ ਬੇਟਾ ਇਸ ਵੇਲੇ ਵੀ ਕਾਂਗਰਸ ਪਾਰਟੀ ਵੱਲੋਂ ਫਿਲੌਰ ਤੋਂ ਐਮਐਲਏ ਹੈ। ਜਦੋਂ ਜਨਵਰੀ ਦੇ ਮਹੀਨੇ ਵਿੱਚ ਰਾਹੁਲ ਗਾਂਧੀ ਯਾਤਰਾ ਤੇ ਆਏ ਹੋਏ ਸਨ, ਅਚਾਨਕ ਦਿਲ ਦਾ ਦੌਰਾ ਪਿਆ ਫਿਲੌਰ ਦੇ ਕੋਲ ਤੇ ਉਹਨਾਂ ਦੀ ਮੌਤ ਹੋ ਗਈ। ਉਪਚੋਣ ਆ ਗਈ ਜਲੰਧਰ ਵਾਲੀ, ਜਿਹੜੀ ਕਾਂਗਰਸ ਵਰਸਸ ਕਾਂਗਰਸ, ਭਾਵ ਕਾਂਗਰਸ ਪਾਰਟੀ ਨੇ ਕੌਂਸਲਰ ਪੱਟਿਆ, ਆਮ ਆਦਮੀ ਪਾਰਟੀ ਨੇ ਕਾਂਗਰਸ ਦਾ ਸੁਸ਼ੀਲ ਰਿੰਕੂ ਉਹਨੂੰ ਉਮੀਦਵਾਰ ਬਣਾ ਲਿਆ, ਐਕਟੀ ਵੀ ਬਣਾਤਾ ਸੀ ਤੇ ਉਹ ਇਹਨਾਂ ਨੂੰ ਠਿੱਬੀ ਮਾਰ ਕੇ ਭਾਰਤੀ ਜਨਤਾ ਪਾਰਟੀ ਚਲਿਆ ਗਿਆ। ਇਹ ਬੀਬੀ ਕਰਮਜੀਤ ਕੌਰ ਨੂੰ ਟਿਕਟ ਦੇਤੀ, ਇਸ ਬਾਰੇ ਪਰਿਵਾਰ ਫੇਰ ਮੰਗਦਾ ਸੀ। ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਜੇ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਹੈ ਤਾਂ ਇਕਜੁੱਟਤਾ ਦੀ ਲੜਾਈ ਲੜਨੀ ਪਊਗੀ, ਨਹੀਂ ਤਾਂ ਜੋ ਕੁਝ ਤੁਸੀਂ ਪਹਿਲਾਂ ਹੈ ਉਸ ਤੋਂ ਵੀ ਮਾੜਾ ਹਾਲ ਹੋ ਜਾਊਗਾ। ਫਿਰ ਅਮਿਤ ਸ਼ਾਹ ਤੇ ਮੋਦੀ ਸਾਹਿਬ ਆਪਦੇ ਮੁਤਾਬਕ ਦੇਸ਼ ਨੂੰ ਚਲਾਉਣਗੇ। ਚਰਚਾ ਵੀ ਇਹੀ ਚੱਲਦੀ ਹੈ ਕਿ ਜੇ ਐਕਤੀ ਲੋਕਤੰਤਰ ਨਾ ਬਚਿਆ ਤਾਂ ਤਾਨਾਸ਼ਾਹੀ ਆ ਜਾਏਗੀ।
ਤਾਂ ਪਤਾ ਲੱਗਿਆ ਕਿ ਪਿੱਛੇ ਜੇ ਹੋ ਗਿਆ ਸੀ ਵੀ ਚਲੋ ਇਹਨਾਂ ਨੂੰ ਹੁਸ਼ਿਆਰਪੁਰ ਦੇ ਦਿੰਨੇ ਆ, ਮੈਨੂੰ ਤਾਜ਼ਾ ਪਤਾ ਲੱਗਿਆ ਕਿ ਉੱਥੋਂ ਮਹਿੰਦਰ ਸਿੰਘ ਕੇਪੀ ਬਾਰੇ ਸੋਚਿਆ ਜਾ ਰਿਹਾ ਹੈ। ਸੋ ਇਸ ਕਰਕੇ ਇਹ ਪਾਰਟੀ ਬੀਬੀ ਕਰਮਜੀਤ ਕੌਰ, ਇਹਨਾਂ ਦਾ ਇੱਕ ਹੋਰ ਤਜਿੰਦਰ ਬਿੱਟੂ, ਇਹ ਜਾ ਕੇ ਸ਼ਾਮਲ ਹੋ ਗਏ ਨੇ ਭਾਰਤੀ ਜਨਤਾ ਪਾਰਟੀ 'ਚ। ਤੇ ਚੰਨੀ ਸਾਹਿਬ ਕਹਿੰਦੇ ਕਿ ਅੱਜ ਕਾਂਗਰਸ ਵੱਲੋਂ ਇਹ ਮਰ ਗਏ ਨੇ, ਕਿਉਂਕਿ ਇਸ ਪਰਿਵਾਰ ਨੂੰ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ। ਅੱਜ ਦਲ ਬਦਲੀਆਂ ਸਾਰੀਆਂ ਪਾਰਟੀਆਂ 'ਚ ਬਹੁਤ ਭਾਰੂ ਨੇ। ਜੇ ਰਾਜਸੀ ਪਾਰਟੀਆਂ ਨੇ ਸਾਂਝੇ ਤੌਰ ਤੇ ਕੋਈ ਫੈਸਲਾ ਨਾ ਕੀਤਾ ਤਾਂ ਮੈਂ ਕਹਿ ਸਕਦਾ ਕਿ ਇਹ ਦਲ ਬਦਲੂਗਾ ਹੋਰ ਭਾਰੂ ਹੋ ਜਾਣਗੀਆਂ, ਆਮ ਲੋਕ ਕਿੱਧਰ ਨੂੰ ਜਾਣਗੇ? ਇਹਨਾਂ ਨੇ ਤਾਂ ਇੱਧਰੋਂ ਨਾ ਕੁਰਸੀ ਮਿਲੀ, ਉੱਧਰੋਂ ਇਹਨਾਂ ਦਾ ਏਜੰਡਾ ਕੁਰਸੀ ਹੈ, ਪਾਰਟੀ ਦੀ ਮਜ਼ਬੂਤੀ ਨਹੀਂ। ਸੋ ਚਰਨਜੀਤ ਸਿੰਘ ਚੰਨੀ ਨੇ ਕਹਿਤਾ ਕਿ ਇਹ ਤਾਂ ਪਾਰਟੀ ਲਈ ਮਰ ਗਏ ਨੇ।
ਸੋ ਦੂਜੇ ਪਾਸੇ ਜੀ ਫਤਿਹ ਸਿੰਘ ਬਾਜਵਾ ਵੱਲੋਂ ਵੀ ਟਵੀਟ ਕਰਕੇ ਕਿਹਾ ਗਿਆ ਕਿ ਹਰਿਆਣੇ ਦੇ ਵਿੱਚ ਚੌਦਾਂ ਫਸਲਾਂ ਦੇ ਉੱਤੇ ਐਮਐਸਪੀ ਮਿਲ ਰਹੀ ਹੈ, ਪਰ ਪੰਜਾਬ ਦੇ ਵਿੱਚ ਦੋ ਫਸਲਾਂ ਦੇ ਉੱਤੇ ਐਮਐਸਪੀ ਦੇ ਰਹੀ ਹੈ ਸਰਕਾਰ ਜੀ।
ਠੀਕ ਹੈ ਜੀ, ਜਿਹੜਾ ਐਮਐਸਪੀ ਦੀ ਗਰੰਟੀ ਹੋਵੇ ਤੇਈ ਚੌਵੀ ਫਸਲਾਂ ਤੇ ਕੇਂਦਰ ਸਰਕਾਰ ਦਿੰਦੀ ਹੈ, ਪਰ ਉਹ ਵਿਕਦੀਆਂ ਨਹੀਂ ਉਹਦੇ ਤੇ, ਕਣਕ ਝੋਨਾ ਛੱਡ ਕੇ। ਤੇ ਜੇ ਹਰਿਆਣੇ ਦੀ ਸਰਕਾਰ ਉਹ ਉੱਥੇ ਦੇ ਰਹੀ ਹੈ ਤਾਂ ਪੰਜਾਬ ਵਾਲੇ ਕਿਉਂ ਨਹੀਂ? ਸਾਡੇ ਤਾਂ ਮੁੱਖ ਮੰਤਰੀ ਇੱਥੋਂ ਤੱਕ ਕਹਿ ਜਾਂਦੇ ਸੀ ਅਸੀਂ ਆਪ ਖਰੀਦ ਲਾਂਗੇ, ਤੁਹਾਡੇ ਵੱਲ ਹੱਥ ਨਹੀਂ ਚੱਕਦੇ, ਨਾ ਦਿਓ ਸਾਡਾ ਰੂਰਲ ਡਿਵੈਲਪਮੈਂਟ ਫੰਡ। ਤੇ ਹੁਣ ਦੋਸ਼ ਲੱਗਦੇ ਐ ਕਰਜ਼ੇ ਵਧਾਤੇ। ਸੋ ਇਹ ਬੜਾ ਵੱਡਾ ਇਸ਼ੂ ਹੈ ਜਿਹੜਾ ਅਜੇ ਤੱਕ ਹੱਲ ਨਹੀਂ ਹੋਇਆ ਤੇ ਕਿਸਾਨ ਵਿਚਾਰੇ ਇਹਨਾਂ ਵੱਲ ਨੂੰ ਦੇਖਦੇ ਰਹਿ ਜਾਂਦੇ ਨੇ।
ਸੋ ਦੂਜੇ ਪਾਸੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ ਜੀ।
ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉਹਨਾਂ ਨੇ ਕੁਝ ਵਿਸ਼ੇਸ਼ ਫਿਰਕਿਆਂ, ਵਿਸ਼ੇਸ਼ ਜਾਤੀਆਂ ਬਾਰੇ ਇੱਕ ਚੋਣ ਰੈਲੀ ਦੇ ਵਿੱਚ ਬੋਲਿਆ ਸੀ, ਸ਼ਿਕਾਇਤ ਹੋਈ। ਪਤਾ ਲੱਗਿਆ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸੰਬੰਧਿਤ ਡਿਪਟੀ ਕਮਿਸ਼ਨਰ ਤੋਂ, ਜਿਹੜੇ ਜ਼ਿਲ੍ਹਾ ਚੋਣ ਅਫਸਰ ਵੀ ਹੁੰਦੇ ਨੇ, ਉਹਨਾਂ ਤੋਂ ਰਿਪੋਰਟ ਮੰਗ ਲਈ। ਸੂਤਰਾਂ ਦੀ ਜਾਣਕਾਰੀ ਕਹਿੰਦੀ ਹੈ ਉਹਨਾਂ ਨੇ ਰਿਪੋਰਟ ਦੇ ਵਿੱਚ ਕਹਿਤਾ ਕਿ ਜਿਹੜਾ ਕੁਝ ਇਹਨਾਂ ਨੇ ਦੋਸ਼ ਲਾਇਆ ਉਹ ਸਹੀ ਹੈ। ਉੱਥੇ ਵਿਸ਼ੇਸ਼ ਭਾਈਚਾਰੇ ਨੇ ਇਹਨਾਂ ਦੇ ਖਿਲਾਫ ਭੁਗਤਣ ਦਾ ਵੀ ਐਲਾਨ ਕਰਤਾ ਤੇ ਚੋਣ ਨਿਯਮਾਂ ਦੀ ਉਲੰਘਣਾ ਹੈ। ਜੇ ਰਣਦੀਪ ਸਿੰਘ ਸੁਰਜੇਵਾਲਾ ਨੂੰ ਹੇਮਾ ਮਾਲਿਨੀ ਤੇ ਟਿੱਪਣੀ ਕਰਨ ਤੇ ਅੜਤਾਲੀ ਘੰਟਿਆਂ ਦੀ ਰੋਕ ਲੱਗ ਸਕਦੀ ਹੈ ਤੇ ਚੋਣ ਕਮਿਸ਼ਨ ਨੂੰ ਫਿਰ ਇੱਥੇ ਵੀ ਕੋਈ ਨਾ ਕੋਈ ਕਦਮ ਕੀ ਹੁੰਦਾ ਕੀ ਨਹੀਂ ਉਹ ਚੱਕਣਾ ਪੈ ਸਕਦਾ।
ਸੋ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਚਾਲੀ ਟ੍ਰੇਨਾਂ ਪ੍ਰਭਾਵਿਤ ਹੋ ਗਈਆਂ ਨੇ, ਕਿਉਂਕਿ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਰੇਲ ਟਰੈਕ ਦੇ ਉੱਤੇ ਬੈਠੇ ਹੋਏ ਨੇ, ਜਿਹਦੇ ਚੱਲਦਿਆਂ ਕੁਝ ਕੁ ਟ੍ਰੇਨਾਂ ਦਾ ਵਾਪਸ ਹੀ ਮੋੜਨੇ ਪਏ ਢਿੱਲੋਂ ਸਾਹਿਬ।
ਕੁਝ ਰੇਲਾਂ ਦਾ ਹੁਣ ਸਾਰੀਆਂ ਨਹੀਂ ਕੀਤੀਆਂ ਜਾ ਸਕਦੀਆਂ। ਕੁਝ ਰੇਲਾਂ ਦੇ ਪਿਛਲੇ ਪਾਸਿਓਂ ਰਾਹ ਬਦਲੇ ਨੇ, ਉਹਨਾਂ ਨੂੰ ਜਾਖਲ ਧੂਰੀ ਦੇ ਰਾਹੀਂ ਅੱਗੇ ਲਿਜਾਣਾ ਪੈ ਰਿਹਾ ਹੈ। ਕੁਝ ਅੰਬਾਲੇ ਤੋਂ ਲਿਆ ਕੇ ਜਿਵੇਂ ਸ਼ਤਾਬਦੀ ਵਗੈਰਾ ਨੇ, ਉਹ ਚੰਡੀਗੜ੍ਹ, ਮੋਹਾਲੀ ਤੇ ਸਰਹੰਦ ਦੇ ਰਸਤੇ ਲਿਆ ਕੇ ਉਹਨਾਂ ਨੂੰ ਅੱਗੇ ਅੰਮ੍ਰਿਤਸਰ ਵੱਲ ਤੋਰਿਆ ਜਾ ਰਿਹਾ, ਜਾਂ ਸਿੱਧਾ ਰਸਤਾ ਵੀ ਹੈ ਜਿਹੜਾ ਲੁਧਿਆਣੇ ਤੋਂ ਸਾਹਨੇਵਾਲ ਵਿੱਚ ਦੀ ਜਾਂਦਾ, ਇਹਨਾਂ ਰਸਤਿਆਂ ਤੋਂ ਵੀ ਲਿਆਂਦਾ ਜਾ ਰਿਹਾ। ਮੈਂ ਪਹਿਲਾਂ ਕਿਹਾ, ਜਿਨ੍ਹਾਂ ਨੇ ਰੇਲਾਂ ਰੋਕੀਆਂ ਨੇ ਉਹ ਖੱਟੜ ਸਾਹਿਬ ਦਾ ਬਿਆਨ ਜਾਰੀ ਪੜ੍ਹ ਲਓ, ਜਿਹੜੀ ਅਸੀਂ ਗੱਲ ਪਹਿਲਾਂ ਤੋਂ ਕਹਿੰਦੇ ਸੀ। ਉਹ ਕਹਿੰਦੇ ਇਹਨਾਂ ਨੂੰ ਰੋਕਣ ਦੇ ਰੇਲਾਂ, ਇਹਦਾ ਅਸਰ ਸਾਡੇ ਤੇ ਪੈਣਾ, ਜਿੰਨਾ ਲੋਕ ਤੰਗ ਹੋਣਗੇ ਇਹਨਾਂ ਦੇ ਵਿਰੋਧ 'ਚ ਜਾਣਗੇ, ਸਾਡੇ ਹੱਕ 'ਚ ਭੁਗਤਣਗੇ। ਉਹ ਹੁਣ ਇਹ ਦੱਸ ਸਕਦੇ ਆ। ਲੋਕਾਂ ਦੇ ਵਿੱਚ ਆਮ ਚਰਚਾ ਹੈ ਕਿ ਸਰਕਾਰ ਹੈ ਨਹੀਂ, ਇਹ ਧਰਨਾ ਦੇ ਕਿਹਦੇ ਖਿਲਾਫ ਰਹੇ ਨੇ, ਇਹਨਾਂ ਨੂੰ ਇੰਤਜ਼ਾਰ ਕਰਨਾ ਚਾਹੀਦਾ ਸੀ ਜਾਂ ਫਿਰ ਦੋ ਸਾਲ ਇਹ ਮੂਰਤ ਕਿਉਂ ਉਡੀਕਦੇ ਰਹੇ? ਜੇ ਛੇ ਮਹੀਨੇ ਸਾਲ ਤੁਹਾਡੀਆਂ ਮੰਡੀਆਂ ਵਾਂਗ ਲਾਗੂ ਨਹੀਂ ਸੀ ਕੀਤੀਆਂ, ਤੁਹਾਨੂੰ ਅੱਜ ਤੋਂ ਸਾਲ ਪਹਿਲਾਂ ਸੰਘਰਸ਼ ਕਰਨਾ ਚਾਹੀਦਾ ਸੀ।
ਸੋ ਦੂਜੇ ਪਾਸੇ ਬੇਗਮਪੁਰ ਖਾਲਸਾ ਰਾਜ ਪਾਰਟੀ ਦੇ ਪ੍ਰਧਾਨ ਨੇ ਉਹ ਗੁਰਦਾਸਪੁਰ ਤੋਂ ਚੋਣ ਲੜ ਸਕਦੇ ਨੇ ਜੀ।
ਬਿਲਕੁਲ, ਉਹਨਾਂ ਦਾ ਨਾਮ ਹੈ। ਇਹ ਢੀਂਡਸਾ ਸਾਹਿਬ ਦੀ ਸੰਯੁਕਤ ਅਕਾਲੀ ਦਲ ਤੋਂ ਬਾਗੀ ਹੋ ਗਏ ਸੀ ਜਦੋਂ ਇਹਨਾਂ ਨੇ ਅਕਾਲੀ ਦਲ 'ਚ ਸ਼ਮੂਲੀਅਤ ਕਰ ਲਈ। ਇਹਨਾਂ ਦਾ ਨਾਮ ਹੈ ਗੁਰਿੰਦਰ ਸਿੰਘ ਬਾਜਵਾ। ਗੁਰਿੰਦਰ ਸਿੰਘ ਬਾਜਵਾ ਨੇ ਕਹਿ ਦਿੱਤਾ ਕਿ ਉਹ ਪ੍ਰਧਾਨ ਵੀ ਨੇ ਇਹਦੇ ਬੇਗਮਪੁਰਾ ਖਾਲਸਾ ਰਾਜ ਪਾਰਟੀ ਦੇ, ਉਹ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਆਪਣੀ ਪਾਰਟੀ ਬੇਗਮ ਰਾਜ ਖਾਲਸਾ ਪਾਰਟੀ ਇਹਦੇ ਵੱਲੋਂ ਉਮੀਦਵਾਰ ਹੋਣਗੇ ਤੇ ਗੁਰਦਾਸਪੁਰ ਦੀ ਲੋਕ ਸਭਾ ਦੀ ਚੋਣ ਲੜਨਗੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਸ਼ੁਕਰੀਆ।
ਪ੍ਰੋਗਰਾਮ ਲੈ ਕੇ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।